ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਅੱਜ ਹੈ ਜੀ 15 ਅਗਸਤ ਤੇ 15 ਅਗਸਤ ਦੀਆਂ ਬਹੁਤ ਤਿਆਰੀਆਂ ਚੱਲ ਰਹੀਆਂ। ਬੱਚੇ ਬਹੁਤ ਸਮਾਨ ਲੈ ਕੇ ਗਏ ਆ। ਅੱਜ ਜੀ 15 ਅਗਸਤ, 15 ਅਗਸਤ ਦੀ ਬਹੁਤ ਤਿਆਰੀ ਚੱਲੀ। ਕੱਲ੍ਹ ਦੇ ਬਹੁਤ ਲਿਜਾ ਰੱਖਿਆ ਬੱਚਿਆਂ ਨੇ, ਬਹੁਤ ਸਮਾਨ ਲੈ ਕੇ ਗਏ ਆਪਾਂ ਤੋਂ, ਬਹੁਤ ਸਮਾਨ ਗਿਆ ਜੀ ਆਪਣਾ 15 ਅਗਸਤ ਤੇ। ਘੱਗਰੇ, ਲਹਿੰਗੇ, ਕੰਠੇ ਵਗੈਰਾ ਐਵੇਂ ਦੀ ਚੀਜ਼। ਇਹ ਵੀ ਆਪਣੇ ਕਿਰਾਏ ਤੇ ਗਏ ਜੀ, ਇੱਕੋ ਹੀ ਰਹਿ ਗਿਆ ਇਹ। ਬੱਚਿਆਂ ਨੇ ਪਾਏ ਆ ਗਲ ਦੇ ਵਿੱਚ, ਮੁੰਡਿਆਂ ਨੇ ਮਤਲਬ। ਵਾਹਿਗੁਰੂ ਦੀ ਕਿਰਪਾ ਨਾਲ ਬਈ ਬਹੁਤ ਵਧੀਆ ਕੰਮ ਚੱਲਦਾ ਆਪਣਾ। ਪਹਿਲਾਂ ਵੀ ਇੱਕ ਦਿਨ ਕਿਰਾਏ ਤੇ ਗਏ, ਉਹਦੇ ਤੋਂ ਉਹਨਾਂ ਨੇ ਪਾ ਕੇ ਦੇਖੇ ਸੀ। ਅੱਜ ਫੇਰ ਆਪਣੇ 15 ਅਗਸਤ ਤੇ ਘੱਗਰੇ ਗਏ ਜੀ ਕਿਰਾਏ ਤੇ। ਹਜੇ ਆਪਣੇ ਘੱਗਰੇ ਘੱਟ ਰਹਿ ਗਏ। ਬਹੁਤ ਕਿਰਪਾ ਹੈ ਜੀ ਬਾਬੇ ਨਾਨਕ ਦੀ। ਵਾਹਿਗੁਰੂ ਹਰੇਕ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਜਿਵੇਂ ਮੇਰੇ ਤੇ ਰੱਖੀ ਆ ਪ੍ਰਮਾਤਮਾ ਨੇ, ਤੇ ਸਭ ਦੀਆਂ ਕਮਾਈਆਂ 'ਚ ਵਾਹਿਗੁਰੂ ਬਰਕਤ ਪਾਵੇ। ਮਨਿਆਰੀ ਦਾ ਸਮਾਨ ਆਪਣਾ ਖਤਮ ਹੋ ਚੁੱਕਿਆ ਸੀ। ਇਹ ਬਲੀਚਾਂ ਵਗੈਰਾ ਆਪਾਂ ਜੀ ਹੋਰ ਮੰਗਾਈਆਂ। ਲਿਪਸਟਿਕਾਂ ਦਾ ਡੱਬਾ ਆ ਗਿਆ। ਨਾਭੀ ਕਲਰ ਮਹਿਰੂਨ ਵੱਧ ਚੱਲਦਾ। 50 ਰੁਪਏ ਜੀ ਰੇਟ ਹੈ ਇਹਦਾ। ਹੁਣ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟ ਆਪਾਂ। ਡੱਬੇ ਸਾਰੇ ਪੈਕ ਹੋਏ ਪਏ ਸਮਾਨ ਨਾਲ। ਸਮਾਨ ਤਾਂ ਵੀ ਇੰਨਾ ਆਉਂਦਾ, ਮੇਰੇ ਤੋਂ ਸਾਰੇ ਸਮਾਨ ਦੀ ਵੀਡੀਓ ਨਹੀਂ ਪਾਈ ਜਾਂਦੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ। ਬਸ ਜਿੰਨਾ ਮੈਨੂੰ ਟਾਈਮ ਮਿਲਦਾ ਮੈਂ ਓਨੇ ਕੁ ਸਮਾਨ ਦੀ ਵੀਡੀਓ ਪਾ ਦਿੰਦੀ ਹੈ, ਕਿਉਂਕਿ ਜ਼ਿਆਦਾ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ। ਆਪਣੇ ਕੋਲੇ ਆ ਗਏ ਜੀ ਸੂਟ ਕੁਛ। ਮੈਂ ਸੂਟ ਦਿਖਾ ਦਿਆਂ ਤੁਹਾਨੂੰ, ਕਿਉਂਕਿ ਐ ਨਹੀਂ ਪਤਾ ਬਈ ਸੂਟ ਕਦੋਂ ਵਿਕ ਜਾਂਦਾ ਹਨਾ, ਫਿਰ ਮੇਰੀ ਵੀਡੀਓ ਪਾਉਣ ਨੂੰ ਰਹਿ ਜਾਂਦੀ ਹੈ ਸੂਟਾਂ ਦੀ। ਇਹ ਆ ਗਏ ਜੀ ਮਸਲੀਨ ਦੇ ਦੁਪੱਟਿਆਂ ਵਾਲੇ। ਪਹਿਲਾਂ ਵੀ ਇਹਦੇ ਨਾਲ ਦੇ ਆਪਾਂ ਪਹਿਲਾਂ ਆਪਾਂ ਵੇਚੇ ਲਾਈਟ ਕਲਰ, ਹੁਣ ਡਾਰਕ ਆ ਗਏ ਆਪਣੇ ਕੋਲੇ। ਦੇਖੋ ਜੀ, ਮਸਲੀਨ ਦੇ ਦੁਪੱਟੇ ਇਹਨਾਂ ਨਾਲ, ਬਹੁਤ ਵਧੀਆ ਕੱਪੜਾ ਹੈ ਜੀ। ਰੇਟ ਹੈ ਇਹਦਾ 1000 ਰੁਪਈਆ।
ਬਹੁਤ ਸੋਹਣੇ ਡਿਜ਼ਾਈਨ ਹੈ ਬਈ ਦੁਪੱਟਿਆਂ ਦੇ ਵਿੱਚ, ਬਿਲਕੁਲ ਮੈਚ ਕਰਦੇ ਆ। ਇਹ ਦੋ ਸੂਟ ਰਾਤ ਆਪਣੇ ਬੁੱਕ ਹੋ ਗਏ, ਲੈ ਕੇ ਜਾਣੇ ਆ ਇਹ ਦੋਨੇ ਸੂਟ। ਰਾਤ ਬੁੱਕ ਕਰਕੇ ਗਏ, ਰਾਤ 8 ਵਜੇ ਸਮਾਨ ਲੈਣ ਆਈਆਂ ਬੱਚੀਆਂ, ਜਿਨ੍ਹਾਂ ਨੇ ਅੱਜ 15 ਅਗਸਤ ਦੇ ਵਿੱਚ ਪ੍ਰੋਗਰਾਮ 'ਚ ਹਿੱਸੇ ਲਏ ਆ ਬੇਟੀਆਂ ਨੇ। ਬਹੁਤ ਵਧੀਆ ਸਿਸਟਮ ਹੈ ਜੀ, ਬਹੁਤ ਵਧੀਆ ਪ੍ਰੋਗਰਾਮ ਹੈ। ਇੱਕ ਮਿੰਟ।
ਆਂਟੀ, ਤੁਸੀਂ ਸਾਡਾ ਫੋਨ ਕਿਉਂ ਨਹੀਂ ਚੱਕਿਆ?
ਕਦੋਂ ਕੀਤਾ ਸੀ ਪੁੱਤ? ਮੈਨੂੰ ਪਤਾ ਹੀ ਨਹੀਂ ਲੱਗਿਆ। ਸੈੱਟ ਹੀ ਰਹਿੰਦਾ ਤੇਰਾ।
ਸੈੱਟ ਨਹੀਂ ਬਸ।
ਹਾਂ
ਮੈਨੂੰ ਐਂ ਦੱਸੋ, ਤੁਹਾਡੇ ਕੋਲ ਸੂਈਆਂ ਹੈਗੀਆਂ ਤੇ ਬਸਕੂਏ ਦੇ?
ਹਾਂ ਹੈਗੇ, ਮੇਰੇ ਫੋਨ ਨਾਲ ਅੱਜ ਪੁੱਤ ਵੀਡੀਓ ਚੱਲੀ ਜਾਂਦੀ। ਹਾਂ, ਬਸ ਹੁਣੇ ਹੀ ਲੈ ਕੇ ਗਈਆਂ ਸੂਈਆਂ ਤੇ ਬਸ ਪੂਰੇ। ਕਿਹੜੇ ਚਾਹੀਦੇ ਬੇਟਾ?
ਛੋਟੇ ਨਹੀਂ ਹੈਗੇ?
ਹਾਂ, ਛੋਟੇ ਵੀ ਹੈਗੇ ਨੇ। ਫੋਨ ਦਾ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਇੱਥੇ ਸਮਾਨ ਦੇਈ ਜਾਂਦੀ ਸੀ, ਫੋਨ ਉੱਥੇ ਪਿਆ ਸੀਗਾ ਗੈਲਰੀ 'ਚ। ਇਹ ਰਹਿ ਗਿਆ ਪੁੱਤ। ਸੇਫਟੀ ਪਿੰਨ ਤਾਂ ਚੱਲ ਜਾਣਗੇ। ਹੈਂ, ਕਿਆ ਚਾਹੀਦੇ ਨੇ?
ਇੱਕ ਉਹ 'ਚ ਪੈਸੇ ਛੋਟਾ ਜਿਹਾ, ਇੱਕ ਉਹ ਕਰ ਦਿਓ ਬਸ, ਬਾਕੀ ਤਾਂ
ਬਹੁਤ ਇਹ ਵੀ ਲਿਖਦੀ ਹਾਂ। ਸਾਰੇ ਬੱਚੇ ਹੀ ਸਮਾਨ ਇੱਥੋਂ ਲੈ ਗਏ, ਸਮਾਨ ਸਾਰਾ ਹੀ ਵਿਕ ਗਿਆ। ਬਸ ਆਪਾਂ ਫੋਨ ਹੀ ਕਰਕੇ ਮੰਗਵਾ ਲੈਣਾ। ਚਲੋ ਓਕੇ, ਬਸ ਇਹੀ ਲੈਣੀਆਂ ਸੀ ਇਕੱਲੀਆਂ?
ਬਸ। ਹਾਂ, ਤੇ ਇੱਕ ਸੂਆਂ, ਦੋ ਸੂਆਂ ਦੇ ਜੋੜੇ ਦੇ ਦਿਓ।
ਕਿਹੜੀਆਂ ਚੱਲ ਜਾਣਗੀਆਂ ਇਹ?
ਆਹ ਦੇ ਦਿਓ ਨਾਲ।
ਬਾਕੀ ਦੂਜੀਆਂ ਕੁੜੀਆਂ ਤਾਂ ਦੂਜੀਆਂ ਲੈ ਕੇ ਗਈਆਂ। ਜੂੜਾ ਤਾਂ ਨਹੀਂ ਚੜਾਉਣਾ ਤੂੰ?
ਚੂੜਾ ਨਹੀਂ ਕਰਨਾ, ਇਸ ਤਾਂ ਕੁੱਤ ਕਰਨੀ ਹੈ।
ਫਿਰ ਆਹ ਚੱਲ ਜਾਣੀ ਆ ਦੇ
ਆਹ ਦੇ ਦਿਓ। ਤੇ ਹੁਣ ਮੇਰੇ ਕੋਲ ਪੈਸੇ ਹੈ ਨਹੀਂ ਗੇ, ਮੈਂ ਤੁਹਾਨੂੰ ਆਉਂਦੀ ਹੋਈ ਦੇ ਦੂੰਗੀ।
ਤੇ ਉਹ ਸੈੱਟ ਨਹੀਂ ਲੈ ਕੇ ਜਾਣਾ? ਚਲੋ ਠੀਕ ਹੈ, ਬਸ ਹਾਂ ਪੈਸੇ ਚਲਾਉਂਦੇ ਦੇ ਜਾਓ, ਠੀਕ ਹੈ ਨਾ?
ਨਹੀਂ, ਮੈਂ ਕਿੱਥੇ ਜਾਣਾ ਸੀ? ਚਲੋ।
ਬਾਏ ਬੇਟਾ। ਆ ਗਿਆ ਜੀ ਇੱਕ ਕਲਰ ਸੂਟ ਦਾ, ਇੱਕ ਇਹਦੇ ਵਿੱਚ ਆਹ ਕਲਰ ਆ ਗਿਆ। ਦੇਖੋ ਜੀ, ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜੂ, ਨਹੀਂ ਤਾਂ ਮੈਂ ਖੋਲ ਕੇ ਦਿਖਾ ਦਿੰਦੀ। ਇੱਕ ਆਹ ਕਲਰ ਤੇ ਇੱਕ ਆਹ ਕਲਰ, ਇਹ ਦੋਨੇ ਬੁੱਕ ਹੋਏ। ਆਪਣੇ ਇੱਕ ਕਲਰ ਰਹਿ ਗਿਆ ਇਸ ਸੂਟ ਦੇ ਵਿੱਚ। ਪ੍ਰਾਈਜ਼ ਹੈ ਜੀ ਇਹਦਾ 1000 ਰੁਪਈਆ। ਪੂਰੇ ਵਧੀਆ ਦੁਪੱਟੇ ਨੇ। ਆਹ ਦੇਖੋ ਜੀ, ਖੋਲ ਕੇ ਤਾਂ ਮੈਂ ਦਿਖਾ ਦਿਆਂ ਕਿਉਂਕਿ ਮੇਰੇ ਕੋਲ ਟਾਈਮ ਹੈ ਨਹੀਂ ਇੰਨਾ। ਕੀ ਕਰਾਂ ਬਾਈ, ਕੰਮ ਮੈਨੂੰ ਜ਼ਿਆਦੇ ਨੇ ਤੇ ਟਾਈਮ ਮੇਰੇ ਕੋਲ ਬਿਲਕੁਲ ਘੱਟ ਆ। ਬਿਲਕੁਲ ਟਾਈਮ ਹੈ ਨਹੀਂ ਬਾਈ ਜਮਾ ਵੀ। ਆਹ ਦੇਖੋ ਜੀ, ਐਵੇਂ ਦੇ ਕਲਰ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ। ਆਹ ਦੁਪੱਟਾ ਹੈ ਜੀ ਨਾਲ। ਲਓ ਜੀ, ਥੋੜ੍ਹਾ ਜਿਹਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ।
ਬਹੁਤ ਸੋਹਣਾ ਡਿਜ਼ਾਈਨ ਹੈ ਵੀ ਦੁਪੱਟਿਆਂ ਦੇ ਵਿੱਚ, ਦੁਪੱਟੇ ਸੂਟਾਂ ਦੇ ਵਿੱਚ। ਇੱਕ ਆਪਣੇ ਕੋਲੇ ਪਏ ਜੀ ਐਵੇਂ ਦੇ ਕਲਰ, ਆਲ ਓਵਰ ਸੂਟ ਨਾਲ ਟਾਈ ਡਾਈ ਦੁਪੱਟੇ। ਆਹ ਦੇਖੋ, ਟਾਈ ਡਾਈ ਦੁਪੱਟੇ ਹੈ ਜੀ ਤੇ ਸੂਟ ਨੇ, ਆਲ ਓਵਰ ਸੂਟ ਹੈ। ਪ੍ਰਾਈਜ਼ ਹੈ ਜੀ ਇਹਨਾਂ ਦਾ 650। ਜੇ ਮੇਰੀ ਭੈਣ ਨੇ ਕਿਸੇ ਨੇ ਇਕੱਠੇ ਮੰਗਵਾਉਣੇ ਹੋਣ ਤਾਂ ਆਪਾਂ ਰੇਟ ਘਟਾ ਕੇ ਲਾ ਦਿਆਂਗੇ। ਠੀਕ ਹੈ ਜੀ। ਤੇ ਆਪਾਂ ਨੂੰ ਆਇਆ ਸੀ ਜੀ ਬਾਹਰੋਂ ਆਰਡਰ ਹੈਂਡ ਵਰਕ ਕਢਾਈ ਕਰਵਾਉਣ ਦੇ ਸੂਟ, ਉਹਨਾਂ ਨਾਲ ਆਪਣੀ ਗੱਲ ਹੋ ਗਈ, ਸੈੱਟ ਹੋ ਗਿਆ ਕੰਮ ਸਾਰਾ। ਖੁਦੇ ਕੱਪੜਾ ਸਾਰਾ, ਨਾਲ ਦੁਪੱਟਾ, ਕਢਾਈ, ਵਧੀਆ ਕੱਪੜਾ ਸਿਰਾ ਜੀ ਤੇ ਪੂਰੀ ਵਧੀਆ ਹੈਵੀ ਕਢਾਈ, 2000 ਰੁਪਏ ਖਰਚਾ ਆਊਗਾ। ਉਹਨਾਂ ਨਾਲ ਮੇਰੀ ਗੱਲ ਹੋ ਗਈ ਤੇ ਉਹਨਾਂ ਨੂੰ ਮੈਂ ਕਿਹਾ ਵੀ ਮੈਨੂੰ ਕਲਰ ਦੱਸ ਦਿਓ ਕਿਹੜੇ ਕਿਹੜੇ ਸੂਟ ਰੈਡੀ ਕਰਵਾ ਕੇ ਦੇਣੇ ਆ, ਆਪਾਂ ਫਿਰ ਉਹਨਾਂ ਦੇ ਹੈਂਡ ਵਰਕ ਦੀ ਕਢਾਈ ਵਾਲੇ ਸੂਟ ਰੈਡੀ ਕਰਵਾ ਕੇ ਦੇਣੇ ਆ। ਬਹੁਤ ਦਿਨਾਂ ਦਾ ਫੋਨ ਆਈ ਜਾਂਦਾ ਸੀ ਵਿਚਾਰਿਆਂ ਦਾ, ਬਸ ਮੇਰਾ ਟਾਈਮ ਹੀ ਨਹੀਂ ਲੱਗਿਆ ਸੀ ਗੱਲ ਫਿਕਸ ਕਰਨ ਦਾ, ਸੌਰੀ ਗੱਲ ਕਲੀਅਰ ਕਰਨ ਦਾ। ਤੇ ਠੀਕ ਹੈ ਜੀ, ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਬਾਈ ਕਿੰਨਾ ਕੁ ਸਮਾਨ ਦਿਖਾਵਾਂ, ਕਿੰਨਾ ਕੁ ਛੱਡਾਂ, ਕਿਉਂਕਿ ਸਮਾਨ ਤਾਂ ਮੇਰੇ ਕੋਲ ਸਾਰਾ ਦਿਨ ਆ ਹੀ ਜਾਂਦਾ। ਆਪਣੇ ਰੁਮਾਲਾ ਸਾਹਿਬ ਆਪਾਂ ਰੱਖਦੇ ਹਾਂ, ਉਹ ਵੀ ਰੁਮਾਲਾ ਸਾਹਿਬ ਵੀ। ਤੇ ਸਾਡੇ ਚੱਲ ਰਹੇ ਆ ਜੀ ਬਰਸ਼ੀ ਅਖੰਡ ਪਾਠ ਸਾਹਿਬ, ਕਈ ਦਿਨਾਂ ਤੋਂ ਹੀ ਆਰੰਭ ਨੇ। ਆਪਣੇ ਰੁਮਾਲਾ ਸਾਹਿਬ ਸਾਰੇ ਵਿਕ ਚੁੱਕੇ ਆ, ਹੁਣ ਆਪਣੇ ਉਹ ਖਤਮ ਹੋ ਗਏ, ਉਹ ਅੱਜ ਹੁਣ ਫੇਰ ਮੈਨੂੰ ਮੰਗਵਾਉਣੇ ਪੈਣੇ ਆ, ਕਿਉਂਕਿ ਸਮਾਨ ਮੈਂ ਜਿੰਨਾ ਮਰਜ਼ੀ ਹੀ ਮੰਗਵਾਈ ਜਾਵਾਂ, ਹਜੇ ਵੀ ਆਪਣੇ ਕੋਲੋਂ ਗਾਹਕ ਮੁੜ ਕੇ ਜਾਂਦਾ, ਹਜੇ ਵੀ ਜੀ ਆਪਣੇ ਕੋਲੋਂ ਗਾਹਕ ਮੁੜ ਕੇ ਜਾਂਦੇ ਆ, ਕਿਉਂਕਿ ਸਮਾਨ ਮੇਰੇ ਤੋਂ ਪੂਰਾ ਨਹੀਂ ਆਇਆ ਜਾਂਦਾ। ਹਜੇ ਵੀ ਮੈਨੂੰ ਘੱਗਰਿਆਂ ਦੀ ਕਮੀ ਰਹਿ ਗਈ, ਹੁਣ ਮੈਨੂੰ ਦੁਬਾਰਾ ਹੋਰ ਤਿਆਰ ਕਰਵਾਉਣੇ ਪੈਣੇ ਆ। ਫੁਲਕਾਰੀਆਂ ਵੀ ਆਪਣੀਆਂ ਘੱਟ ਗਈਆਂ, ਉਹਨਾਂ ਦੀ ਕਮੀ ਰਹਿ ਗਈ, ਉਹ ਵੀ ਆਪਾਂ ਨੂੰ ਰੈਡੀ ਹੋਰ ਕਰਵਾਉਣੀਆਂ ਪੈਣੀਆਂ। ਠੀਕ ਹੈ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਪਲੀਜ਼ ਨਹੀਂ ਭੁੱਲਣਾ। ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਪਲੀਜ਼ ਮੇਰੀ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ, ਮੈਨੂੰ ਹੈਲਪ ਦੀ ਲੋੜ ਹੈ, ਜ਼ਰੂਰ ਮੇਰੀ ਲਾਈਵ ਦੇ ਵਿੱਚ ਪਹੁੰਚਿਆ ਕਰੋ। ਮੇਰੀ ਲਾਈਵ ਜੀ 11 ਤੋਂ 2 ਤੱਕ ਹੁੰਦੀ ਹੈ, ਕਦੇ ਮੈਂ 12 ਤੋਂ 2 ਲਾਉਣੀ ਹੈ, ਫਿਰ ਮੈਨੂੰ ਵਾਚ ਟਾਈਮ ਬਹੁਤ ਘੱਟ ਮਿਲਦਾ, ਹੁਣ ਮੈਂ 11 ਤੋਂ 2 ਲਾਇਆ ਕਰੂੰ ਜੀ। ਪਲੀਜ਼ ਜ਼ਰੂਰ ਪਹੁੰਚਿਆ ਕਰੋ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ, ਵੱਧ ਤੋਂ ਵੱਧ ਮੇਰੀ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਜੀ ਅੱਗੇ ਪਲੀਜ਼, ਮੈਨੂੰ ਆਪਦੀ ਹੈਲਪ ਦੀ ਲੋੜ ਹੈ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਜ਼ਰੂਰ ਅੱਗੇ ਸ਼ੇਅਰ ਕਰਨੀ, ਕਿਉਂਕਿ ਟਾਈਮ ਮੇਰੇ ਕੋਲ ਬਹੁਤ ਘੱਟ ਹੈ, ਕੰਮ ਮੇਰੇ ਬਹੁਤ ਜ਼ਿਆਦਾ ਪਏ ਨੇ। ਗਲਤ ਬੋਲਿਆ ਗਿਆ ਹੋਵੇ ਜੀ, ਸੌਰੀ।